ਗਿਆਨ ਮਾਨ ਭਗਵੰਤ ਮਾਨ ਦੇ ਚਾਚੇ ਦਾ ਮੁੰਡਾ ਇੱਥੇ ਗੇੜਾ ਦੇ ਕੇ ਮੁੜ ਗਿਆ, ਕੁਛ ਨਹੀਂ ਕਹਿ ਕੇ ਗਿਆ, ਐਂ ਮੁੜ ਗਿਆ। ਸਾਡੇ ਪਿੰਡ ਦੀ ਸੁਣਵਾਈ ਨਹੀਂ। ਕੱਲ ਮੈਡਮ ਕਹਿ ਗਏ ਧਰਮਗੜ੍ਹ ਦੇ ਨੂੰ, ਕਹਿੰਦੇ ਤੁਸੀਂ ਸੜਕ ਪੱਟ ਲਓ।
ਠੀਕ ਹੈ।
ਸਾਡੇ ਪਿੰਡ ਬਾਰੇ ਕੀ ਹੋ ਗਿਆ? ਪਿੰਡ ਦਾ ਤਾਂ ਸਾਡਾ ਮੁੱਖ ਮੰਤਰੀ ਸਗੋਂ ਤੇ ਸਾਡੇ ਜ਼ਿਆਦਾ ਚੱਲਣੀ ਚਾਹੀਦੀ ਸੀ ਜੀ।
ਪਰ ਸਤੌਜ ਪਿੰਡ ਦੇ ਲੋਕ ਵੀ ਬਹੁਤ ਔਖੇ ਨੇ।
ਬਹੁਤ ਔਖੇ ਨੇ ਜੀ, ਬਹੁਤ ਜ਼ਿਆਦਾ। ਹੁਣ ਅਸੀਂ ਇਹੀ ਕੰਮ ਕਰ ਰਹੇ ਸੀ ਵੀ ਚਲੋ ਜਿਹੜਾ ਪਾਣੀ ਖੜਾ ਆਪਣਾ ਪਿੱਛੋਂ ਆ ਰਿਹਾ, ਵੀ ਲੋਕਾਂ ਦੀਆਂ ਫਸਲਾਂ ਬਚ ਜਾਣਗੀਆਂ, ਘਰ ਬਚ ਜਾਣਗੇ, ਉਹਦੇ ਉਸੇ ਨੂੰ ਹੀ ਰੋਕੀ ਜਾਂਦੇ ਨੇ ਜੀ। ਤਾਂ ਮੁੱਖ ਮੰਤਰੀ ਤੋਂ ਵੀ ਵੱਡੇ ਹੋ ਗਏ। ਉੱਤੋਂ ਸਾਨੂੰ ਆਫੀਸਰ ਧਮਕੀਆਂ ਦੇ ਰਹੇ ਸੀਗੇ, ਕਹਿੰਦੇ ਵੀ ਅਸੀਂ ਸ਼ਹੀਦ ਹੋਣ ਵਾਸਤੇ ਭਰਤੀ ਹੋਏ ਆ।
ਜੀ।
ਮੈਂ ਕਿਹਾ ਭਾਈ ਸ਼ਹੀਦ ਹੋਣ ਵਾਸਤੇ ਫਿਰ ਅਸੀਂ ਵੀ ਮਰੇ ਖੜੇ ਆ, ਅਸੀਂ ਵੀ ਸ਼ਹੀਦ ਹੋ ਸਕਦੇ ਆ।
ਹੂੰ।
ਜਦੋਂ ਮੁੱਖ ਮੰਤਰੀ ਸਾਹਿਬ ਪਿੰਡ ਆਉਂਦੇ ਨੇ, ਤੁਸੀਂ ਭੁੱਖੇ ਤੇ ਆਏ ਖੜੇ ਹੁੰਦੇ ਨੇ, ਤੁਹਾਨੂੰ ਰੋਟੀਆਂ ਅਸੀਂ ਖਵਾਉਂਦੇ ਆ।
ਜੀ ਜੀ ਜੀ।
ਘੱਟੋ ਘੱਟ ਚਾਰ ਪੰਜ ਪਿੰਡਾਂ ਦਾ ਪਾਣੀ ਸਾਡੇ ਪਿੰਡ ਦੇ ਵਿੱਚ ਆਇਆ ਜੀ।
ਕਿੰਨੇ ਕਿੰਨਾ ਕਿੰਨੇ ਕੁ ਜੀਰੀ ਡੁੱਬੀ ਖੜੀ ਹੈ ਜੀ, ਕਿੰਨੇ ਕਿੱਲੇ ਹੋਣਗੇ?
ਸਾਰੇ ਪਿੰਡ ਦੀ ਉਹ ਜੀਰੀ ਡੁੱਬੀ ਖੜੀ ਹੈ ਜੀ, ਵਿੱਚ ਵਿੱਚ ਤਾਂ ਦਿਖਦੀ ਹੈ, ਵਿੱਚ ਵਿੱਚ ਦਿਖਦੀ ਨਹੀਂ ਜੀ।
ਜਿਹੜੀ ਤੁਹਾਡੀ ਡਰੇਨ ਹੈ ਉਹ ਸ- ਉਹ ਸਾਫ਼ ਹੈ ਬਿਲਕੁਲ?
ਹਾਂਜੀ ਹਾਂਜੀ, ਉਹ ਸਾਫ਼ ਸਫਾਈ ਹੋਈ ਨਹੀਂ ਜੀ, ਇਸ ਤਾਂ ਕਦੇ ਦੇਖੀ ਨਹੀਂ ਉਰੇ ਜੇਸੀਬੀ ਚੱਲਦੀ। ਹੁਣ ਨੂੰ ਤਾਂ ਅਸੀਂ ਪਾਣੀ ਪੈਂਦਾ ਹੋ ਜਾਂਦਾ ਜੀ ਸਾਡਾ।
ਜੀ।
ਹੁਣ ਸਾਡੇ ਨੌਜਵਾਨ ਕਈਆਂ ਨਾਲ ਖਪੀ ਜਾਂਦੇ ਨੇ ਜੀ ਉੱਥੇ ਰੋਡ ਨੇ ਉਹਦੇ ਵਿੱਚ।
ਬਾਈ ਜੀ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਪਿੰਡ ਸਤੌਜ ਤੋਂ, ਤੁਸੀਂ ਕੁਝ ਡਰੇਨ ਦੀ ਸਫਾਈ ਨੂੰ ਲੈ ਕੇ ਗੱਲਬਾਤ ਕਰ ਰਹੇ ਹੋ, ਕੀ ਹੈ ਜੀ ਮਾਮਲਾ, ਕੀ ਆ ਉਹ?
ਹਾਂਜੀ ਹਾਂਜੀ, ਉਹ ਬਾਈ ਜੀ ਇਹ ਗੱਲ ਸੀਗੀ ਨਾ, ਜਿਹੜਾ ਹੁਣ ਕੁਦਰਤੀ ਪਿੱਛੋਂ ਚਲੋ ਪਾਣੀ ਉਹ ਮਤਲਬ ਕਿ ਹੁਣ ਬਾਣਾ ਦੇ ਵਿੱਚ ਖੜ ਗਿਆ। ਜਿਵੇਂ ਸਾਡੇ ਪਿੰਡਾਂ ਪਿੰਡ ਦੇ ਨਾਲ ਧਰਮਗੜ੍ਹ ਲੱਗਦਾ, ਤੋਲਾਵਾਲ ਲੱਗਦਾ, ਉਹ ਪਿੰਡਾਂ ਨੇ ਕੀ ਕੀਤਾ ਜੀ, ਮਤਲਬ ਕਿ ਜਿਹੜੇ ਅਠਾਰਾਂ ਫੁੱਟੇ ਰੋਡ ਨੇ ਉਹ ਵੀ ਵੱਢ ਤੇ।
ਜੀ।
ਦੇਖੋ ਜਿਹੜਾ ਪਾਣੀ ਹੁੰਦਾ ਨਾ ਸੜਕ ਉੱਤੋਂ ਦੀ ਜਿੰਨਾ ਲੰਘਦਾ ਲੰਘ ਸਕਦਾ ਜੀ, ਉਹ ਕਿਸੇ ਕੋਈ ਉਹਨੂੰ ਕੋਈ ਨਹੀਂ ਰੋਕ ਸਕਦਾ।
ਜੀ।
ਹੁਣ ਜਿਹੜਾ ਬਾਣਾ 'ਚ ਪਾਣੀ ਖੜਾ ਸੀ, ਉਹਨਾਂ ਨੇ ਰੋਡ ਪੱਟ ਕੇ ਅੱਗੇ ਪਾਣੀ ਹੈਗਾ, ਉਹ ਸਾਡੇ ਪਿੰਡ ਦੇ ਕਈ ਘਰ ਡਿੱਗ ਗਏ ਜੀ।
ਜੀ। ਜੀ। ਜੀ।
ਉਹ ਉਹਦੇ ਕਰਕੇ ਹੁਣ ਸਾਰਿਆਂ ਨੂੰ ਬਚਾਉਣ ਦੇ ਕਰਕੇ ਅਸੀਂ ਆਪਦਾ ਪਾਣੀ ਕਿਸੇ ਪਿੰਡ 'ਚ ਨਹੀਂ ਛੱਡ ਰਹੇ ਸੀ, ਕੋਈ ਸੜਕ ਨਹੀਂ ਪੱਟ ਰਹੇ ਸੀ।
ਜੀ।
ਬਾਣਾ ਦਾ ਪਾਣੀ ਅਸੀਂ ਪਟੜੀ ਪੱਟ ਕੇ ਡਰੇਨ ਦੇ ਵਿੱਚ ਪਾ ਰਹੇ ਸੀਗੇ।
ਠੀਕ ਹੈ ਜੀ।
ਉਹ ਇੱਥੇ ਸਬ ਇੰਸਪੈਕਟਰ ਸਾਹਿਬ ਪਤਾ ਨਹੀਂ ਬਗਲੌਰ ਸਿੰਘ, ਪਤਾ ਨਹੀਂ ਕੀ ਨਾਮ ਸੀ ਉਹਨਾਂ ਦਾ, ਉਹ ਆਏ।
ਜੀ।
ਜਦੋਂ ਅਸੀਂ ਜੇਸੀਬੀ ਮੰਗਾ ਲਈ ਤੇ ਅਸੀਂ ਸਾਰਾ ਪਿੰਡ ਉਹਦੇ ਵਿੱਚ ਪਾਉਣ ਲੱਗ ਗਿਆ ਜੀ।
ਜੀ।
ਉਸ ਤੋਂ ਬਾਅਦ ਸਾਡੇ ਕੋਲ ਆ ਕੇ ਕਹਿੰਦੇ ਕਹਿੰਦੇ ਬਾਈ ਮੈਂ ਇੱਥੇ ਖੜਾ, ਮੈਨੂੰ ਤਾਂ ਪੁੱਛ ਲਓ, ਮੈਨੂੰ ਅੱਗੇ ਆਗਿਆ ਲੈਣੀ ਆ ਮੈਂ ਆਪਦੇ ਆਪਦੇ ਐਸਐਚਓ ਤੋਂ ਲਾ ਲਓ ਜਾਂ ਕਿਸੇ ਵੀ ਵੱਡੇ ਆਫੀਸਰ ਆਫੀਸਰ ਤੋਂ ਲਾ ਲਓ ਜੀ।
ਹਾਂਜੀ। ਜੀ ਜੀ।
ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਨੇ ਕਿਹਾ ਵੀ ਸਾਡਾ ਜਦੋਂ ਤੁਸੀਂ ਸੜਕਾਂ ਪੱਟੀ ਗਈਆਂ, ਸੜਕਾਂ ਦੀ ਮਨਜ਼ੂਰੀ ਕਿਹਨੇ ਦੇਤੀ?
ਜੀ।
ਅਠਾਰਾਂ ਫੁੱਟਾ ਰੋਡ ਪੱਟਿਆ ਗਿਆ, ਉਹਦੀ ਮਨਜ਼ੂਰੀ ਕਿਹਨੇ ਦੇਤੀ? ਅਸੀਂ ਕੱਲ ਪੰਜ ਬੰਦੇ ਜਾ ਕੇ ਜੀ ਧਰਮਗੜ੍ਹ ਨੇ ਸੜਕ ਪੱਟ ਕੇ ਸਾਡੇ ਬਾਣਾਂ 'ਚ ਪਾਣੀ ਛੱਡਦਾ ਸੀ, ਪੰਜ ਬੰਦੇ ਸੀਗੇ ਜੀ।
ਸਾਡੀ ਉੱਥੇ ਲੜਾਈ ਵੀ ਹੋ ਸਕਦੀ ਸੀ, ਕੋਈ ਮਰ ਵੀ ਸਕਦਾ ਸੀਗਾ ਜੀ।
ਜੀ। ਜੀ ਜੀ ਜੀ।
ਪੰਜ ਵਜੇ ਜਾ ਕੇ ਅਸੀਂ ਉਹ ਬੰਦ ਕਰਕੇ ਆਏ ਆ ਜੀ, ਉਦੋਂ ਪ੍ਰਸ਼ਾਸਨ ਨਹੀਂ ਆਇਆ। ਕੱਲ ਸਾਡੇ ਪਿੰਡ ਡਿਪਟੀ ਮੈਡਮ ਆਏ ਸੀਗੇ, ਪਤਾ ਨਹੀਂ ਨਾਮ ਕੀ ਸੀ, ਐਸਡੀਐਮ ਸਾਹਿਬ ਆ ਕੇ ਫੋਟੋਆਂ ਖਿੱਚ ਕੇ ਮੁੜ ਗਏ ਜੀ।
ਜੀ।
ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਅਸੀਂ ਜੇਸੀਬੀ ਬੁਲਾਈ ਆ, ਗਿਆਨ ਮਿਆਂ ਗਿਆਨ ਮਾਨ ਭਗਵੰਤ ਮਾਨ ਦੇ ਚਾਚੇ ਦਾ ਮੁੰਡਾ ਇੱਥੇ ਗੇੜਾ ਦੇ ਕੇ ਮੁੜ ਗਿਆ, ਕੁਝ ਨਹੀਂ ਕਹਿ ਕੇ ਗਿਆ, ਐਂ ਮੁੜ ਗਿਆ। ਉਹ ਸਾਡੀ ਮਤਲਬ ਕਿ ਸਬ ਇੰਸਪੈਕਟਰ ਸਾਹਿਬ ਜਿਹੜੇ ਇੱਥੇ ਮੁਲਾਜ਼ਮ ਖੜੇ ਸੀ, ਉਹਨਾਂ ਨਾਲ ਇਹੀ ਲੜਾਈ ਸੀ ਵੀ ਤੁਸੀਂ ਕਹਿ ਦਿਓ ਆਫੀਸਰ ਨੂੰ, ਕਹਿੰਦੇ ਸਾਨੂੰ ਪੰਜ ਮਿੰਟ ਦੇ ਦਿਓ, ਘੱਟੋ ਘੱਟ ਮੇਰੀ ਅੱਧੇ ਘੰਟੇ ਦੀ ਵੀਡੀਓ ਹੈ ਜੀ, ਉਹਨਾਂ ਨੇ ਫੋਨ ਨਹੀਂ ਲਾਇਆ।
ਜੀ। ਜੀ।
ਉਸ ਹੋ ਸਕਦਾ ਪਿੱਛੋਂ ਕਿਹਾ ਹੋਵੇ ਵੀ ਪ- ਪੱਟਣ ਨਹੀਂ ਦੇਣਾ, ਕਿਉਂਕਿ ਸਾਡੇ ਪਿੰਡ ਦੀ ਸੁਣਵਾਈ ਨਹੀਂ। ਕੱਲ ਮੈਡਮ ਕਹਿ ਗਏ ਧਰਮਗੜ੍ਹ ਦੇ ਨੂੰ, ਕਹਿੰਦੇ ਤੁਸੀਂ ਸੜਕ ਪੱਟ ਲਓ।
ਠੀਕ ਹੈ।
ਸਾਡੇ ਪਿੰਡ ਬਾਰੇ ਕੀ ਹੋ ਗਿਆ? ਪਿੰਡ ਦਾ ਤਾਂ ਸਾਡਾ ਮੁੱਖ ਮੰਤਰੀ ਸਗੋਂ ਤੇ ਸਾਡੇ ਜ਼ਿਆਦਾ ਚੱਲਣੀ ਚਾਹੀਦੀ ਸੀ ਜੀ।
ਜੀ ਜੀ ਜੀ। ਪਿੰਡ ਪਿੰਡ ਦੇ ਹਾਲਾਤ ਕੀ ਨੇ ਇਸ ਵਕਤ ਤੁਹਾਡੇ ਪਿੰਡ ਦੇ ਜੀ?
ਪਿੰਡ ਦੇ ਹਾਲਾਤ ਤਾਂ ਜੀ ਮਾੜੇ ਨੇ, ਜੀਰੀਆਂ ਡੁੱਬੀਆਂ ਖੜੀਆਂ ਨੇ ਜੀ, ਕਈ ਘਰ ਬਹਿ ਗਏ ਜੀ ਗਰੀਬਾਂ ਦੇ।
ਜੀ ਜੀ।
ਹੁਣ ਦੇਖੋ ਜੀ, ਫਸਲ ਤਾਂ ਇੱਕ ਸਾਲ ਨਹੀਂ ਹੋਊਗੀ, ਅਗਲੇ ਸਾਲ ਵੀ ਹੋ ਜਾਊਗੀ, ਪਰ ਮੇਨ ਘਰ ਜਦੋਂ ਕੋਈ ਬੰਦਾ ਹੀ ਨਾ ਰਿਹਾ ਜੀ, ਫਿਰ ਕੀ ਫਾਇਦਾ।
ਠੀਕ ਹੈ। ਕਿੰਨੇ ਕੁ ਪਿੰਡ, ਕਿੰਨੇ ਕੁ ਲੋਕ ਸੀ ਉਸ ਵਕਤ ਜਦੋਂ ਤੁਸੀਂ ਇਹ ਗੱਲ ਕਰ ਰਹੇ ਸੀ, ਕਿੰਨੇ ਕੁ ਲੋਕ ਪਰੇਸ਼ਾਨ?
ਸਾਰਾ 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 ਪਿੰਡ ਸੀ, ਸਾਰੇ ਪਰੇਸ਼ਾਨ ਸੀਗੇ ਜੀ। ਉੱਤੋਂ ਸਾਨੂੰ ਆਫੀਸਰ ਧਮਕੀਆਂ ਦੇ ਰਹੇ ਸੀਗੇ, ਕਹਿੰਦੇ ਵੀ ਅਸੀਂ ਸ਼ਹੀਦ ਹੋਣ ਵਾਸਤੇ ਭਰਤੀ ਹੋਏ ਆ।
ਜੀ।
ਮੈਂ ਕਿਹਾ ਭਾਈ ਸ਼ਹੀਦ ਹੋਣ ਵਾਸਤੇ ਫਿਰ ਅਸੀਂ ਵੀ ਮਰੇ ਖੜੇ ਆ, ਅਸੀਂ ਵੀ ਸ਼ਹੀਦ ਹੋ ਸਕਦੇ ਆ।
ਹੂੰ।
ਜਦੋਂ ਮੁੱਖ ਮੰਤਰੀ ਸਾਹਿਬ ਪਿੰਡ ਆਉਂਦੇ ਨੇ, ਤੁਸੀਂ ਭੁੱਖੇ ਤੇ ਆਏ ਖੜੇ ਹੁੰਦੇ ਨੇ, ਤੁਹਾਨੂੰ ਰੋਟੀਆਂ ਅਸੀਂ ਖਵਾਉਂਦੇ ਆ।
ਜੀ ਜੀ ਜੀ। ਜੀ।
ਤੁਸੀਂ ਕਹਿੰਦੇ ਇਨਸਾਨੀਅਤ ਦੀ ਗੱਲ ਹੁੰਦੀ ਆ, ਮੈਂ ਫਿਰ ਜਦੋਂ ਤੁਸੀਂ ਨਹੀਂ ਇਨਸਾਨੀਅਤ ਸੋਚਦੇ, ਅਸੀਂ ਕਿਉਂ ਸੋਚੀਏ?
ਮਤਲਬ ਤੁਸੀਂ ਇੱਕ ਪਟੜੀ ਪੱਟ ਕੇ ਡਰੇਨ 'ਚ ਪਾਣੀ ਪਾ ਰਹੇ ਸੀ।
ਹੁਣ ਹਾਂਜੀ, ਹੁਣ ਵੀ ਜੇਸੀਬੀ ਉਦੋਂ ਬਾਅਦ ਇਹਨਾਂ ਨੇ ਐਸਐਚਓ ਸਾਹਿਬ ਨੂੰ ਫੋਨ ਲਾਇਆ, ਐਸਐਚਓ ਸਾਹਿਬ ਨੇ ਪਰਮਿਸ਼ਨ ਦੇਤੀ, ਉਦੋਂ ਤੱਕ ਜੇਸੀਬੀ ਜਾ ਚੁੱਕੀ ਸੀ।
ਠੀਕ ਹੈ
ਉਦੋਂ ਬਾਅਦ ਕੀ ਕਿਹਾ ਸਾਨੂੰ, ਇੱਕ ਮਖੌਲ ਕੀਤਾ ਸੀ, ਆਖਿਆ ਵੀ ਹੁਣ ਤੁਸੀਂ ਜੇਸੀਬੀ ਵਾਪਸ ਭੇਜਤੀ, ਹੁਣ ਮੰਗਾਓ, ਹੁਣ ਮੰਗਾਓ ਤੁਸੀਂ ਜੇਸੀਬੀ।
ਜੀ।
ਫਿਰ ਮੂੰਹ ਪਰਾਂ ਕਰ ਲਿਆ।
ਹੂੰ।
ਫੇਰ ਕਹਿੰਦੇ ਆ ਕਿ ਤੁਸੀਂ ਬਾਰਾਂ ਵਜੇ ਤੱਕ ਨਹੀਂ ਇਹਦੇ ਵਿੱਚ ਪਾਣੀ ਪਾ ਸਕਦੇ। ਮੈਂ ਕਿਹਾ ਜੀ ਬਾਰਾਂ ਤਾਂ ਆਪੇ ਹੀ ਵੱਜਣਗੇ ਜਦੋਂ ਤੁਸੀਂ ਜੇਸੀਬੀ ਦਾ ਭੇਜਤੀ, ਹੁਣ ਨੂੰ ਤਾਂ ਅਸੀਂ ਪਾਣੀ ਪੈਂਦਾ ਹੋ ਜਾਂਦਾ ਜੀ ਸਾਡਾ।
ਜੀ।
ਹੁਣ ਸਾਡੇ ਨੌਜਵਾਨ ਕਈਆਂ ਨਾਲ ਖਪੀ ਜਾਂਦੇ ਨੇ ਜੀ ਉੱਥੇ ਰੋਡ ਨੇ ਉਹਦੇ ਵਿੱਚ।
ਜੀ। ਇਹ ਜਿਹੜਾ ਪਾਣੀ ਆਇਆ ਬਰਸਾਤਾਂ ਦਾ ਹੈ?
ਬਰਸਾਤਾਂ ਦਾ ਪਾਣੀ ਹੈ ਜੀ, ਪਿੱਛੋਂ ਆਇਆ ਜੀ, ਕੁਝ ਪਿਛਲੇ ਪਿੰਡਾਂ ਚੋਂ ਆ ਗਿਆ, ਜਿਵੇਂ ਸੜਕਾਂ ਪੱਟਤੀਆਂ ਜੀ।
ਬਰਸਾਤਾਂ ਦਾ ਪਾਣੀ। ਜੀ ਜੀ ਜੀ।
ਜਿਵੇਂ ਹੁਣ ਮੰਨ ਲਓ ਆਪਣੇ ਬਾਣ ਜੀ ਚਾਰ ਚਾਰ ਫੁੱਟ ਨੀਵੇਂ ਨੇ, ਚਾਰ ਫੁੱਟ ਜਦੋਂ ਆਪਾਂ ਸੜਕ ਪੱਟਾਂਗੇ ਉਹ ਅੱਗੇ ਚੱਲਣਾ ਹੀ ਚੱਲਣਾ ਜੀ ਉਹਨੇ।
ਜੀ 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 ਜੀ।
ਘੱਟੋ ਘੱਟ ਚਾਰ ਪੰਜ ਪਿੰਡਾਂ ਦਾ ਪਾਣੀ ਸਾਡੇ ਪਿੰਡ ਦੇ ਵਿੱਚ ਆਇਆ ਜੀ।
ਕਿੰਨੇ ਕਿੰਨਾ ਕਿੰਨੀ ਕੁ ਜੀਰੀ ਡੁੱਬੀ ਖੜੀ ਹੈ ਜੀ, ਕਿੰਨੇ ਕਿੱਲੇ ਹੋਣਗੇ?
ਸਾਰੇ ਪਿੰਡ ਦੀ ਉਹ ਜੀਰੀ ਡੁੱਬੀ ਖੜੀ ਹੈ ਜੀ, ਵਿੱਚ ਵਿੱਚ ਤਾਂ ਦਿਖਦੀ ਹੈ, ਵਿੱਚ ਵਿੱਚ ਦਿਖਦੀ ਨਹੀਂ ਜੀ। ਨੁਕਸਾਨ ਤਾਂ ਸਾਰੇ ਪਿੰਡ ਦਾ ਹੀ ਹੈ।
ਇਹ ਵਿੱਚ ਵਿੱਚ ਦੇਖਦੇ ਵਿੱਚ ਵਿੱਚ ਦੇਖਦੀ ਹੋਈ ਨਹੀਂ।
ਹਾਂਜੀ,
ਠੀਕ ਹੈ। ਤੇ ਘਰ ਕਿੰਨੇ ਕੁ ਤੁਸੀਂ ਕਹਿ ਰਹੇ ਹੋ, ਕਿੰਨੇ ਕੁ ਪ੍ਰਭਾਵਿਤ ਹੋ ਗਏ ਘਰ?
ਘਰ ਕਾਫੀ ਪ੍ਰਭਾਵਿਤ ਹੋ ਗਏ ਜੀ, ਕਈਆਂ ਦੀਆਂ ਕੰਧਾਂ ਡਿੱਗ ਗਈਆਂ। ਕੋਈ ਹਜੇ ਵੀ ਚਲੋ ਮੰਨ ਲਓ ਜੇ ਨਾ ਕੋਈ ਹੱਲ ਹੁੰਦਾ, ਰੱਬ ਮੀਂਹ ਨਾ ਰੁਕਦਾ ਤਾਂ ਹੋ ਸਕਦਾ ਜੀ ਹੋਰ ਵੀ ਢਹਿ ਜਾਂਦੇ ਜੀ।
ਹੂੰ। ਜੀ, ਮਤਲਬ ਇਹ ਪਾਣੀ ਮੀਂਹ ਦਾ ਹੀ ਹੈ।
ਹਾਂਜੀ ਹਾਂਜੀ, ਮੀਂਹ ਦਾ ਵੀ ਆ, ਕੁਛ ਪਿੱਛੋਂ ਵੀ ਆਇਆ ਜੀ।
ਮੀਂਹ ਦਾ ਕੁਝ ਪਿੱਛੋਂ ਆ ਗਿਆ। ਜਿਹੜੀ ਤੁਹਾਡੀ ਡਰੇਨ ਹੈ ਉਹ ਸ- ਉਹ ਸਾਫ਼ ਹੈ ਬਿਲਕੁਲ?
ਹਾਂਜੀ ਹਾਂਜੀ, ਉਹ ਸਾਫ਼ ਸਫਾਈ ਹੋਈ ਨਹੀਂ ਜੀ, ਇਸ ਤਾਂ ਕਦੇ ਦੇਖੀ ਨਹੀਂ ਉਰੇ ਜੇਸੀਬੀ ਚੱਲਦੀ। ਜੇ ਦੋ ਮਹੀਨੇ ਪਹਿਲਾਂ ਇੱਥੇ ਜੇਸੀਬੀ ਨਾਲ ਇਹਦੇ ਵਿੱਚੋਂ ਮਿੱਟੀ ਕੱਢਦੇ, ਇੱਕ ਤਾਂ ਇਹ ਡੂੰਘੀ ਹੁੰਦੀ, ਦੂਜਾ ਨੰਬਰ ਜਿਹੜੀ ਮਿੱਟੀ ਪਟੜੀ ਤੇ ਲੱਗਦੀ ਉਹ ਹੋਰ ਮਜ਼ਬੂਤ ਹੁੰਦੀ ਜੀ।
ਹੂੰ। ਜੀ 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 ਜੀ
ਜਿੰਨਾ ਮਰਜ਼ੀ ਪਾਣੀ ਅਸੀਂ ਪਿੰਡ ਦਾ ਇਹਦੇ ਵਿੱਚ ਕੱਢ ਸਕਦੇ ਸੀਗੇ।
ਜੀ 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 ਜੀ।
ਹੁਣ ਅਸੀਂ ਇਹੀ ਕੰਮ ਕਰ ਰਹੇ ਸੀ ਵੀ ਚਲੋ ਜਿਹੜਾ ਪਾਣੀ ਖੜਾ ਆਪਣਾ ਪਿੱਛੋਂ ਆ ਰਿਹਾ, ਵੀ ਲੋਕਾਂ ਦੀਆਂ ਫਸਲਾਂ ਬਚ ਜਾਣਗੀਆਂ, ਘਰ ਬਚ ਜਾਣਗੇ, ਉਹਦੇ ਉਸੇ ਨੂੰ ਹੀ ਰੋਕੀ ਜਾਂਦੇ ਨੇ ਜੀ, ਤਾਂ ਮੁੱਖ ਮੰਤਰੀ ਤੋਂ ਵੀ ਵੱਡੇ ਹੋ ਗਏ।
ਮਤਲਬ ਮੁੱਖ ਮੰਤਰੀ ਦੇ ਪਿੰਡ 'ਚ ਵਿੱਚ ਵੀ ਸਮੱਸਿਆ ਉੱਡ ਗਈ ਹੈ ਜਿਹੜੀ ਪੰਜਾਬ 'ਚ ਬਣੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮ- ਮ- ਸੁਣਵਾਈ ਤੁਹਾਡੀ ਵੀ ਹੈ ਨਹੀਂ ਕੋਈ?
ਨਹੀਂ ਨਹੀਂ, ਤੁਹਾਡੇ ਸਾਹਮਣੇ ਤੁਸੀਂ ਵੀਡੀਓ ਦੇਖੀ ਹੈ ਜੀ।
ਜਦੋਂ ਤੁਸੀਂ ਗੱਲ ਕੀਤੀ ਮੁੱਖ ਮੰਤਰੀ ਸਾਹਿਬ ਦੇ ਭਰਾ ਨਾਲ ਤਾਂ ਉਹ ਕੀ ਜਵਾਬ ਦੇ ਗਏ ਹੈ?
ਉਹਨਾਂ ਨਾਲ ਤਾਂ ਉਹਨਾਂ ਨੇ ਤਾਂ ਕੋਈ ਗੱਲ ਹੀ ਨਹੀਂ ਕਰੀ, ਬਸ ਐਂ ਗੇੜਾ ਦੇ ਕੇ ਮੁੜ ਗਏ, ਜਿਵੇਂ ਆਪਾਂ ਆਪਦੇ ਖੇਤ ਨਹੀਂ ਗੇੜਾ ਦੇ ਕੇ ਮੁੜ ਜਾਂਦੇ।
ਜਿਹੜਾ ਦੇ ਕੇ ਮੁੜ ਗਏ। ਜੀ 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 ਜੀ।
ਹਾਂਜੀ ਹਾਂਜੀ।
ਮਤਲਬ ਉਸ ਤੋਂ ਅਫਸਰ ਕਹਿੰਦੇ ਵੀ ਨਹੀਂ, ਤੁਹਾਨੂੰ ਪਾਣੀ ਨਹੀਂ ਪਾਉਣ ਦੇਣਾ ਅਸੀਂ।
ਪਾਣੀ ਉਹਨਾਂ ਚਿਰ ਪਾਵਾਂ, ਉਹਨਾਂ ਚਿਰ ਨਹੀਂ ਪਾਉਣਾ ਤੁਸੀਂ ਜਿੰਨਾ ਚਿਰ ਸਾਨੂੰ ਉੱਪਰੋਂ ਹੁਕਮ ਨਹੀਂ ਹੁੰਦਾ ਵੀ ਐਸਐਚਓ ਸਾਹਿਬ ਨੂੰ ਨਾਲ ਗੱਲ ਕਰਾਂਗੇ। ਅੱਧਾ ਘੰਟਾ ਸਾਡੇ ਨਾਲ ਬਹਿਸ ਕਰੀ ਗਏ ਨੇ, ਐਸਐਚਓ ਸਾਹਿਬ ਨੂੰ ਫੋਨ ਨਹੀਂ ਲਾਇਆ। ਸਾਡੇ ਸਰਪੰਚ ਸਾਹਿਬ ਨੇ ਜਦੋਂ ਐਸਐਚਓ ਸਾਹਿਬ ਨਾਲ ਫੋਨ ਲਾਇਆ, ਉਦੋਂ ਕਹਿੰਦੇ ਲੈ ਐਸਐਚਓ ਸਾਹਿਬ ਨਾਲ ਗੱਲ ਕਰੋ। ਉਹਨਾਂ ਦੇ ਫੋਨ ਤੋਂ ਨਹੀਂ ਗੱਲ ਕਰੀ, ਆਪਦੇ ਫੋਨ ਤੋਂ ਲਾਉਣ ਬੈਠ ਕੇ ਫੋਨ।
ਆਪਦੇ ਫੋਨ ਤੋਂ ਲਾ ਕੇ ਬੈਠੇ।
ਹਾਂਜੀ ਹਾਂਜੀ ਹਾਂਜੀ।
ਹੂੰ, ਜੀ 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 ਜੀ। ਤੇ ਹੁਣ ਇਸ ਵਕਤ ਮਤਲਬ ਅ, ਪਾਣੀ ਨਿਕਲਣਾ ਸ਼ੁਰੂ ਹੋਇਆ ਕਿ ਨਹੀਂ ਹੋਇਆ?
ਹਜੇ ਹੁਣ ਹਜੇ ਖਾਲੀ ਪੱਟੀ ਜਾਂਦੇ ਨੇ ਜੀ ਗੈਂਤੀਆਂ ਨਾਲ ਰੋਡ ਨੇ। ਹੁਣ ਜੇਸੀਬੀ ਇੱਕ ਹੋਰ ਫੋਨ ਕੀਤਾ, ਉਹ ਆਊਗਾ ਜੀ, ਫੇਰ ਪੱਟ ਕੇ ਫੇਰ ਕੱਢਾਂਗੇ ਜੀ।
ਮਤਲਬ ਤੁਹਾ- ਮਸਤੌਜ ਪਿੰਡ ਦੇ ਲੋਕ ਵੀ ਬਹੁਤ ਔਖੇ ਨੇ।
ਬਹੁਤ ਔਖੇ ਨੇ ਜੀ, ਬਹੁਤ ਜ਼ਿਆਦੇ।
ਜੀ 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 ਜੀ। ਧੰਨਵਾਦ ਜੀ।